ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨੇ ਸਲਵਾਰ ਦੀ ਕਟਾਈ ਕਿਸ ਤਰ੍ਹਾਂ ਕਰਨੀ ਆ। ਢਾਈ ਮੀਟਰ ਕੱਪੜਾ ਹੈ ਆਪਣੇ ਕੋਲੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਡਬਲ ਫੋਲਡ ਕੀਤਾ ਹੋਇਆ। ਠੀਕ ਹੈ ਜੀ, ਤੇ ਸਾਰਾ ਟੋਟਲ ਆਪਣੇ ਕੋਲ ਢਾਈ ਮੀਟਰ ਆ ਕੱਪੜਾ ਇਹ, ਦੇਖ ਸਕਦੇ ਹੋ ਤੁਸੀਂ। ਵਿੱਚ ਹੀ ਆਪਣੇ ਕੋਲੇ ਆਹ ਕਮੀਜ਼ ਤੋਂ ਲਿਆ ਹੋਇਆ ਕੱਪੜਾ ਨਾਲੋਂ ਤੇ ਉਹ ਆ ਆਪਣੇ ਕੋਲੇ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੇ ਮਾਰਕਿੰਗ ਕਰਨੀ ਸ਼ੁਰੂ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਹਿਲਾਂ ਆਪਾਂ ਇੱਥੋਂ ਲੈਂਥ ਲਗਾਵਾਂਗੇ, ਤੇਤੀ ਇੰਚ ਤੇ ਆਪਾਂ ਲੈਂਥ ਲਗਾਵਾਂਗੇ। ਬਿਨਾਂ ਬੈਲਟ ਤੋਂ ਆਪਾਂ ਨੇ ਇਹ ਲੈਂਥ ਲਗਾਉਣੀ ਆ। ਠੀਕ ਹੈ ਜੀ, ਇੱਕ ਇੰਚ ਆਪਾਂ ਨੇ ਇਹਦੇ ਵਿੱਚ ਮਾਰਜਨ ਦੇ ਲਈ ਲਿਆਗਾ, ਜਿਹੜਾ ਸਲਾਈਆਂ ਦੇ ਵਿੱਚ ਘਟੂਗਾ। ਢਾਈ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ ਅੱਗੇ ਨੂੰ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਇਹ ਆਪਾਂ ਨੇ ਮਾਰਕ ਇਸ ਤਰ੍ਹਾਂ ਇੱਧਰਲੀ ਸਾਈਡ ਤੋਂ ਇੱਧਰ ਨੂੰ ਕਰਿਆ ਤੇ ਜਿਹੜਾ ਦੂਜਾ ਮਾਰਕ ਆ ਕੰਨੀ ਦੇ ਆਪਾਂ ਦੂਸਰੀ ਸਾਈਡ ਨੂੰ ਕਰਾਂਗੇ। ਠੀਕ ਹੈ ਜੀ, ਜਿਹੜਾ ਉਧਰਲਾ ਮਾਰਕ ਆ ਉਹ ਆਪਾਂ ਨੇ ਇੱਧਰਲੀ ਸਾਈਡ ਤੋਂ ਕਰਿਆ, ਜਿਹੜਾ ਇੱਧਰਲਾ ਮਾਰਕ ਆ ਉਹ ਆਪਾਂ ਇੱਧਰਲੀ ਸਾਈਡ ਤੋਂ ਕਰਾਂਗੇ ਤੇਤੀ ਇੰਚ ਤੇ। ਠੀਕ ਹੈ ਜੀ, ਆਹ ਮਾਰਕ ਢਾਈ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ ਇਸ ਤਰ੍ਹਾਂ। ਇਹ ਮਾਰਕ ਨੂੰ ਆਪਾਂ ਮਾਰਕ ਦੇ ਨਾਲ ਮਿਲਾ ਦੇਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਨੇ ਨਿਸ਼ਾਨੀ ਲਗਾ ਲੈਣੀ ਆ। ਬਹੁਤ ਹੀ ਆਸਾਨੀ ਦੇ ਨਾਲ ਆਪਾਂ ਸਲਵਾਰ ਕੱਟ ਕਰ ਸਕਦੇ ਹਾਂ ਇਸ ਤਰ੍ਹਾਂ। ਠੀਕ ਹੈ ਜੀ, ਤੇ ਹੁਣ ਥੋੜੀ ਜਿਹੀ ਆਪਾਂ ਇੱਥੋਂ ਸ਼ੇਪ ਦੇਵਾਂਗੇ ਕੱਪੜੇ ਦੇ ਵਿੱਚ ਇਸ ਤਰ੍ਹਾਂ ਅੰਦਰਲੀ ਸਾਈਡ ਨੂੰ। ਠੀਕ ਹੈ ਜੀ, ਇੱਥੋਂ ਅੱਧਾ ਇੰਚ ਤੇ ਅੱਧਾ ਇੰਚ ਹੀ ਆਪਾਂ ਇੱਧਰਲੀ ਸਾਈਡ ਤੋਂ ਇੱਥੋਂ ਸ਼ੇਪ ਦੇਵਾਂਗੇ, ਜਿਵੇਂ ਆਪਾਂ ਉਧਰਲੀ ਸਾਈਡ ਦਿੱਤੀ ਆ। ਇਹਦੇ ਨਾਲ ਕੀ ਹੈਗਾ, ਜਿਹੜੀ ਸਿਲਾਈ ਆ ਆਪਣੀ ਸਿੱਧੀ ਲੱਗ ਜਾਂਦੀ ਆ ਮੂਰੀਆਂ ਦੀ ਤੇ ਵਿੱਚ ਵਲ ਨਹੀਂ ਪੈਂਦਾ। ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਸਕਦੇ ਹਾਂ। ਹੁਣ ਇੱਕ ਪੱਲੇ ਨੂੰ ਆਪਾਂ ਨਾ ਚੱਕ ਕੇ ਇਸ ਤਰ੍ਹਾਂ ਦੂਜੇ ਪੱਲੇ ਦੇ ਉੱਪਰ ਧਰ ਲਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇੱਥੇ ਨਾ ਆਸਣ ਦਾ ਮਾਰਕ ਕਰਾਂਗੇ ਤੇ ਹੁਣ ਆਪਾਂ ਨੇ ਗਿਆਰਾਂ ਇੰਚ ਦਾ ਆਸਣ ਰੱਖਿਆ ਇਹਦਾ। ਇੱਥੋਂ ਤੋਂ ਹੁਣ ਆਪਾਂ ਨੇ ਦੇਖ ਸਕਦੇ ਤੁਸੀਂ ਕੱਪੜੇ ਨੂੰ ਨਾ ਇੱਥੋਂ ਤੋਂ ਹੁਣ ਆਪਾਂ ਨੇ ਸਿੱਧਾ ਕਰਕੇ ਲੈ ਕੇ ਜਾਣਾ, ਜਿੱਥੋਂ ਆਪਣਾ ਵੱਧ ਘੱਟ ਆ। ਉੱਪਰੋਂ ਆਪਾਂ ਨੇ ਕੱਪੜਾ ਬਿਲਕੁਲ ਸਹੀ ਮਿਲਾ ਲੈਣਾ। ਉੱਪਰੋਂ ਆਪਾਂ ਨੇ ਕੱਪੜਾ ਇੱਧਰਲੀ ਸਾਈਡ ਤੋਂ ਬਿਲਕੁਲ ਇੱਕ ਸਾਰ ਕਰ ਲੈਣਾ, ਵੱਧ ਘੱਟ ਕੱਪੜਾ ਆਪਾਂ ਨੇ ਇੱਧਰਲੀ ਸਾਈਡ ਕੱਢ ਦੇਣਾ। ਆਹ ਕੱਪੜਾ ਆਪਾਂ ਅਲੱਗ-ਅਲੱਗ ਕਰ ਦਵਾਂਗੇ ਜਿੱਧਰਲੀ ਸਾਈਡ ਤੋਂ ਕੱਪੜਾ ਇਕੱਠਾ ਆ। ਠੀਕ ਹੈ ਜੀ, ਇਹ ਤਾਂ ਹੋ ਗਈ ਹੁਣ ਆਪਣੀ ਕੁੰਦਿਆਂ ਦੀ ਕਟਾਈ। ਹੁਣ ਆਪਾਂ ਨੇ ਪੱਟਾਂ ਦੀ ਕਟਾਈ ਕਰਨੀ ਆ। ਜਿਹੜਾ ਆਪਣੇ ਕੋਲੇ ਕੱਪੜਾ ਸ਼ਰਟ ਦੇ ਨਾਲੋਂ ਲਿਆ ਸੀ ਨਾ, ਉਹਦੇ ਵਿੱਚੋਂ ਆਪਾਂ ਪੱਟਾਂ ਦੀ ਕਟਾਈ ਕਰਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕੱਪੜਾ ਆਪਾਂ ਨੇ ਸਹੀ ਕਰਕੇ ਰੱਖ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਇਹਦੇ ਤੇ ਮਾਰਕ ਕਰਾਂਗੇ ਪੱਟਾਂ ਦੀ ਚੌੜਾਈ ਦਾ। ਠੀਕ ਹੈ ਜੀ, ਪੱਟ ਆਪਾਂ ਰੱਖਾਂਗੇ ਸਾਢੇ ਗਿਆਰਾਂ ਇੰਚ ਦੇ। ਠੀਕ ਹੈ ਜੀ, ਲੰਬਾਈ ਆਪਾਂ ਰੱਖਾਂਗੇ ਤੇਤੀ ਇੰਚ। ਇਸ ਤਰ੍ਹਾਂ ਆਪਾਂ ਨੇ ਮਾਰਕ ਸਾਰੇ ਕਰ ਲੈਣੇ ਨੇ।
ਹੁਣ ਆਪਣੀ ਬੈਲਟ ਰਹਿ ਗਈ, ਬੈਲਟ ਦੀ ਕਟਾਈ ਕਰਾਂਗੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਜਿਹੜਾ ਆਪਣੇ ਕੋਲੇ ਨਾ ਕੱਪੜਾ ਬਚਿਆਗਾ, ਪੱਟਾਂ ਦੇ ਨਾਲੋਂ ਕੱਪੜਾ ਲਿਆ ਨਾ, ਤੁਸੀਂ ਉਹਦੀ ਬੈਲਟ ਲਗਾ ਸਕਦੇ ਹੋ। ਤੇ ਆਪਾਂ ਨਾ ਸਾਫ਼ ਕੱਪੜੇ ਦੀ ਬੈਲਟ ਲਗਾਵਾਂਗੇ, ਇਹ ਕੱਪੜੇ ਦੀ ਨਹੀਂ ਲਗਾਉਂਦੇ ਹੈਗੇ, ਕਿਉਂਕਿ ਨਾ ਇਹ ਸਰਦੀਆਂ ਵਾਲਾ ਸੂਟ ਆ, ਫਿਰ ਜ਼ਿਆਦਾ ਹੈਵੀ ਜੀ ਹੋ ਜਾਂਦੀ ਆ ਸਲਵਾਰ ਤੇ ਬਲ ਪੈਣ ਲੱਗ ਜਾਂਦੇ ਨੇ ਉੱਪਰ ਸਲਵਾਰ ਦੇ ਵਿੱਚ। ਤੇ ਜਿਨ੍ਹਾਂ ਦਾ ਇਹ ਸੂਟ ਸੀ, ਉਹਨਾਂ ਦਾ ਕਿਹਾ ਹੋਇਆ ਸੀ ਵੀ ਆਪਾਂ ਨੇ ਬੈਲਟ ਆ ਜਿਹੜੀ ਉਹ ਸਾਫ਼ ਹੀ ਲਗਾਉਣੀ ਹੈਗੀ। ਠੀਕ ਹੈ ਜੀ, ਇਸ ਕਰਕੇ ਆਪਾਂ ਨੇ ਨਾਲ ਦੀ ਬੈਲਟ ਨਹੀਂ ਲਗਾਈ ਹੈਗੀ। ਜੇ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਗਾ ਸਕਦੇ ਹੋ, ਪਰ ਆਪਾਂ ਸਾਫ਼ ਕੱਪੜੇ ਦੀ ਲਗਾਵਾਂਗੇ। ਹਾਂਜੀ ਦੋਸਤੋ, ਪਹਿਲਾਂ ਆਪਾਂ ਨੇ ਬੈਲਟ ਦੀ ਚੌੜਾਈ ਦਾ ਮਾਰਕ ਕਰ ਲਿਆ, ਫਿਰ ਆਪਾਂ ਨੇ ਲੰਬਾਈ ਦਾ ਮਾਰਕ ਕਰਿਆ। ਲੰਬਾਈ ਦਾ ਮਾਰਕ ਕਰਨ ਤੋਂ ਬਾਅਦ ਫਿਰ ਆਪਾਂ ਕੱਪੜਾ ਲਾ ਦੇਵਾਂਗੇ, ਅਲੱਗ-ਅਲੱਗ ਕਰ ਦੇਵਾਂਗੇ।
ਦੇਖ ਸਕਦੇ ਹੋ, ਬੈਲਟ ਦੀ ਕਟਾਈ ਆਪਾਂ ਨੇ ਕਰ ਦਿੱਤੀ ਆ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਸਲਵਾਰ ਦੀ ਕਟਾਈ ਆਪਾਂ ਨੇ ਬਹੁਤ ਹੀ ਆਸਾਨੀ ਦੇ ਨਾਲ ਕਰ ਦਿੱਤੀ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।